ਪ੍ਰਵੀਨ ਕੁਮਾਰ ਜੀ ਆਪਣੇ ਜੀਤ ਦੇ ਵਿੱਚ ਆਏ ਨੇ, ਬਹੁਤ ਬਹੁਤ ਧੰਨਵਾਦ। ਸਾਡੇ ਹੈਗੇ ਜੀ ਫੈਕਟਰੀ ਦੇ ਬਹੁਤ ਬਹੁਤ ਧੰਨਵਾਦ। ਹੁਣ ਮੇਰੀ ਬੇਨਤੀ ਹੈ ਜੀ,
ਯਾਰ ਭਾਜੀ, ਉਹ ਨਿਕਲਣ ਲੱਗੇ, ਕਿੱਥੇ ਪਹੁੰਚ ਗਏ? ਆ ਜਾਓ ਭਾਜੀ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਯਾਰ, ਟ੍ਰੇਨ ਘੱਲੀ ਹੈ ਨਹੀਂ ਐ ਮੇਰੀ ਆਈ ਹੈ ਨਹੀਂ।
ਜੋ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਸੰਜੀਵ ਸ਼ਰਮਾ ਜੀ ਦੀ ਅਗਵਾਈ 'ਚ ਬਹੁਤ ਵੱਡਾ ਜਿਹੜਾ ਅੱਜ ਇਹ ਮਿਸਾਲ ਮਾਰਚ ਤੁਸੀਂ ਕੀਤਾ ਹੈ, ਸੱਚ ਪੁੱਛੋ ਮੈਨੂੰ ਵੀ ਨਹੀਂ ਸੀ ਲੱਗਦਾ ਕਿ ਐਡਾ ਵੱਡਾ ਜਿਹੜਾ ਨੌਜਵਾਨ ਤੁਸੀਂ ਸ਼ਹਿਰ ਦੇ ਵਿੱਚੋਂ ਬਾਹਰ ਨਿਕਲ ਕੇ ਆ ਜਾਓਗੇ, ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਕਿਸਾਨਾਂ ਦੇ ਹੱਕ 'ਚ ਜਿਹੜਾ ਪਟਿਆਲੇ ਦਾ ਨੌਜਵਾਨ ਆ, ਉਹ ਘਰਾਂ ਚੋਂ ਨਿਕਲ ਕੇ ਅੱਜ ਸੜਕਾਂ ਤੇ ਆ ਗਿਆ। ਅੱਜ ਯੂਥ ਕਾਂਗਰਸ ਦੀ ਪੂਰੀ ਟੀਮ ਇੱਥੇ, ਸਾਡੇ ਉਦੈਵੀਰ ਢਿੱਲੋਂ ਜੀ ਅਤੇ ਸਾਡੇ ਇੱਥੋਂ ਜੋ ਪਟਿਆਲਾ ਤੋਂ ਚੋਣ ਲੜੇ ਸਾਬਕਾ ਮੇਅਰ ਵਿਸ਼ਨੂੰ ਸ਼ਰਮਾ ਜੀ, ਬੀਬੀ ਗੁਰਸ਼ਰਨ ਕੌਰ ਰੰਧਾਵਾ ਜੀ ਜੋ ਸਾਡੀ ਮਹਿਲਾ ਕਾਂਗਰਸ ਦੇ ਪ੍ਰਧਾਨ ਹਨ, ਅਤੇ ਪਟਿਆਲੇ ਦੀ ਪੂਰੀ ਯੂਥ ਦੀ ਟੀਮ, ਜੋ ਯੂਥ ਕਾਂਗਰਸ ਦਾ ਰੂਰਲ ਦਾ ਪ੍ਰਨਾਬ ਪਰਨਵ ਗੋਇਲ ਅਤੇ ਸਾਰੀ ਟੀਮ ਇੱਥੇ ਦੀ, ਬਲਾਕਾਂ ਦੇ ਪ੍ਰਧਾਨ, ਬਾਕੀ ਵੀ, ਜੋ ਮੈਨੂੰ ਅੱਜ ਇਹ ਦੇਖ ਕੇ ਕਿ ਤੁਸੀਂ ਅੱਜ ਕਿਸਾਨਾਂ ਦੇ ਨਾਲ ਜਿਹੜੇ ਖੜੇ ਹੋਏ ਹੋ, ਤਾਂ ਅੱਜ ਇੱਕ ਬੜਾ ਵੱਡਾ ਸੁਨੇਹਾ ਅੱਜ ਕੇਂਦਰ ਦੀ ਸਰਕਾਰ ਅਤੇ ਹਰਿਆਣਾ ਦੀ ਸਰਕਾਰ ਨੂੰ ਜਾਏਗਾ ਕਿ ਵਾਕਈ ਅੱਜ ਕਿਸਾਨਾਂ ਦੇ ਨਾਲ ਜਿਹੜਾ ਪੰਜਾਬ ਦਾ ਨੌਜਵਾਨ ਆ, ਉਹ ਆ ਕੇ ਸੜਕਾਂ ਤੇ ਉਤਰ ਕੇ।
ਰੋਲਾ। ਹਾਂਜੀ ਭਾਜੀ, ਕੀ ਹੈ ਮੰਗ ਤੇ ਕਿਹੜੀ ਮੁੱਦੇ ਨੂੰ ਲੈ ਕੇ?
ਸਾਡੇ ਜਿਹੜੇ ਕਿ ਸਾਡੇ ਕਿਸਾਨ, ਸਾਡੇ ਅੰਨਦਾਤਾ, ਜਿਹੜੇ ਕਿ ਪਿਛਲੀਆਂ ਕਈ ਦਿਨਾਂ ਤੁਹਾਨੂੰ ਪਤਾ ਆਪਣੇ ਐਮ ਐਸ ਪੀ ਤੇ ਆਪਣੇ ਹੱਕ ਲੈਣ ਲਈ ਜਿਹੜੇ ਸ਼ੰਭੂ ਬਾਰਡਰ ਤੇ ਖੜ੍ਹੇ ਨੇ, ਉਹਨਾਂ ਨੂੰ ਜਿਹੜੀ ਕਿ ਤੁਸੀਂ ਮੌਜੂਦਾ ਸਰਕਾਰ, ਬੀਜੇਪੀ ਸਰਕਾਰ, ਮੋਦੀ ਸਰਕਾਰ ਨੇ ਉਹਨਾਂ ਨੂੰ ਕੰ- ਆਪਣੇ ਹੱਕ ਮੰਗਣ ਲਈ ਦਿੱਲੀ ਜਾਣ ਵਾਸਤੇ ਜਿਹੜਾ ਕਿ ਰੋਕਿਆ। ਉਹਨਾਂ ਨੂੰ ਕੰਡੇਲੀਆਂ ਤਾਰਾਂ ਲਾ ਕੇ, ਸਰੀਏ ਲਾ ਕੇ, ਬੈਰੀਕੇਡ ਲਾ ਕੇ ਜਿਹੜੇ ਉਹਨਾਂ ਨੂੰ ਆਪਣੇ ਹੱਕ ਮੰਨਣ ਹੱਕ ਮੰਗਣ ਲਈ ਜਿਹੜੀ ਦਿੱਲੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ, ਉਹਨਾਂ ਤੇ ਅੱਤਿਆਚਾਰ ਕੀਤਾ, ਉਹਨਾਂ ਤੇ ਆਂਸੂ ਗੈਸ ਦੇ ਗੋਲੇ ਫੈਂਕੇ, ਉਹਨਾਂ ਦੀ ਪੱਗਾਂ ਲਾਹੀਆਂ। ਐਸਾ ਕੋਈ ਆਪਣੇ ਦੁਸ਼ਮਣ ਨਾਲ ਵੀ ਨਹੀਂ ਕਰਦਾ ਜਿਹੜੀਆਂ ਕਿ ਉਹਨਾਂ ਨੇ ਸਾਡੀ ਸਾਡੇ ਪੰਜਾਬ ਦੇ ਜਿਹੜੇ ਕਿ ਹਰ ਹਰ ਕਿੱਤੇ 'ਚ ਅੱਗੇ, ਜਿਹੜੇ ਕਿ ਬਾਰਡਰ ਤੇ ਲੜਾਈਆਂ ਲੜਨ 'ਚ ਜਿਹੜੇ ਸਾਰੇ ਪੰਜਾਬੀ ਸਾਡੇ ਅੱਗੇ ਨੇ, ਉਹਨਾਂ ਨੂੰ ਉਹਨਾਂ ਤੇ ਉਹਨਾਂ ਨੂੰ ਮਾਰਿਆ, ਕੁੱਟਿਆ, ਉਹਨਾਂ ਦੀ ਪੱਗਾਂ ਤੱਕ ਲਾਹੀਆਂ। ਅਸੀਂ ਉਹਨਾਂ ਦੇ ਵਿਰੋਧ 'ਚ ਅੱਜ ਵਿਸ਼ਾਲ ਮਾਰਚ ਕਰਨ ਜਾ ਰਹੇ ਹਾਂ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਉਹ ਕਿਸਾਨ ਨੇ ਜਿਨ੍ਹਾਂ ਨੂੰ ਹੜ੍ਹ ਦੇ ਵੇਲੇ ਲਾ ਲਓ, ਕੋਈ ਵੀ ਬੁਰਾ ਟਾਈਮ ਆਉਂਦਾ, ਸਭ ਤੋਂ ਅੱਗੇ ਹੋ ਕੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਸਾਰਿਆਂ ਦੀ ਹੈਲਪ ਕਰਦੇ ਨੇ, ਭਾਵੇਂ ਖਾਣ ਦਾ ਸਮਾਨ ਹੋਵੇ, ਭਾਵੇਂ ਮੈਡੀਕਲ ਕਿੱਟਾਂ ਹੋਣ, ਹਰ ਪੱਖੋਂ ਆਪਣਾ ਸਾਥ ਦਿੰਦੇ। ਫਿਰ ਆਪਾਂ ਇਹਨਾਂ ਦਾ ਕਿਉਂ ਨਾ ਸਾਥ ਦਈਏ? ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਸ਼ਹਿਰ ਨੂੰ ਵੀ ਸਾਰੇ ਕਿਸਾਨਾਂ ਨਾਲ ਇਕੱਠੇ ਹੋ ਕੇ ਆਪਾਂ ਉੱਥੇ ਸਾਥ ਦਈਏ, ਤਾਂ ਕਿ ਉਹ ਉਹਨਾਂ ਦੇ ਜਿਹੜੇ ਹੱਕ ਨੇ, ਉਹਨਾਂ ਦੇ ਆਪਣੇ ਹੱਕ ਹੈ, ਉਹਨਾਂ ਨੂੰ ਅਸੀਂ ਦਵਾ ਸਕੀਏ।
ਕਿੱਦਾਂ ਦੇਖਦੇ ਹੋ ਕਿ ਹਰਿਆਣਾ ਬਾਰਡਰ ਵਾਲੇ ਪੰਜਾਬ ਦੀ ਹੱਦ ਵਿੱਚ ਆ ਕੇ ਵਾਰ ਕਰ ਰਹੇ?
ਬੜੀ ਸ਼ਰਮ ਬੜੀ ਸ਼ਰਮਨਾਕ ਗੱਲ ਹੈ। ਸਭ ਤੋਂ ਸ਼ਰਮਨਾਕ ਆਪਣੇ ਜਿਹੜੇ ਪੰਜਾਬ ਦੇ ਸੀ ਐਮ ਹੈ ਭਗਵੰਤ ਮਾਨ ਜੀ ਨੇ, ਜਿਹੜੀ ਕਿ ਬੇਗਾਨੀ ਸਟੇਟ ਵਾਲੇ ਆ ਕੇ ਸਾਡੀ ਸਟੇਟ 'ਚ ਆ ਕੇ ਜਿਹੜੇ ਕਿ ਉਹਨਾਂ ਤੇ ਹਮਲਾ ਕਰ ਦੇਣ। ਮੈਂ ਕਹਿੰਦਾ ਚਲਾਨ ਛਡਾਣਾ, ਚਲਾਨ ਕਰਦੇ ਨੇ ਨਾ ਉਹਨੂੰ ਐ ਪੈਂਦੇ ਟੁੱਟ ਕੇ, ਪਤਾ ਨਹੀਂ ਕਿਹੜਾ ਉਹ ਸਾਡਾ ਅੱਤਵਾਦੀ ਆ ਗਿਆ। ਤੁਸੀਂ ਅੱਜ ਉਹਨੂੰ ਚਾਰ ਦਿਨ ਹੋ ਗਏ, ਜਿਹੜੇ ਸਾਡੇ ਕਿਸਾਨ ਵਿਚਾਰੇ ਭਰਾ ਤੇ ਉਹਦੇ ਗੋਲੀ ਵੱਜੀ, ਹਜੇ ਤੱਕ ਉਹਦੇ ਉਹਦੇ ਬੰਦਿਆਂ ਨੂੰ ਫੜਿਆ ਕਿਉਂ ਨਹੀਂ ਗਿਆ ਤੇ ਉਹਨਾਂ ਤੇ ਪਰਚਾ ਕਿਉਂ ਨਹੀਂ ਦਿੱਤਾ? ਅਸੀਂ ਇਹਦਾ ਅੱਜ ਵਿਸ਼ਾਲ ਮਾਰਚ ਇਸ ਸੰਬੰਧ 'ਚ ਕੱਢਣ ਜਾ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਇਆ ਲੱਗੇ ਨੇ, ਪਰਿਵਾਰ ਵਾਲਿਆਂ ਨੇ ਠੁਕਰਾ ਦਿੱਤਾ।
ਦੇਖੋ, ਪੈਸੇ ਪੈਸਾ ਕੀ ਕਰਨਾ ਜਿਨ੍ਹਾਂ ਦਾ ਕਿਸਾਨ, ਜਿਨ੍ਹਾਂ ਦਾ ਪੁੱਤ ਚਲਾ ਗਿਆ। ਇਹ ਤਾਂ ਸਭ ਡਰਾਮੇ ਨੇ। ਪੈਸੇ ਨਾਲ ਕੀ ਉਹਨਾਂ ਦਾ ਉਹਨਾਂ ਦਾ ਸ਼ੁਭ ਵਾਪਸ ਨਹੀਂ ਆ ਚੁੱਕਾ। ਪਹਿਲੀ ਗੱਲ ਉਹਨਾਂ ਦੇ ਪਰਚਾ ਦਿਓ ਤੇ ਫੜ ਕੇ ਉਸ ਬੰਦਿਆਂ ਨੂੰ ਜਿਹੜੇ ਅਫਸਰਾਂ ਨੇ ਜਾਂ
ਕਾਂਗਰਸ ਨਾਲ ਗਠਬੰਧਨ ਹੋਈ ਆਮ ਆਦਮੀ ਪਾਰਟੀ ਦਾ, ਇਹਦੇ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪਾਰਟੀ ਦਾ ਆਪਣਾ ਫੈਸਲਾ ਹੈ। ਪੰਜਾਬ 'ਚ ਕੋਈ ਗਠਬੰਧਨ ਨਹੀਂ ਹੋਇਆ ਸਾਡਾ। ਜਿੱਥੇ ਜਿੱਥੇ ਜਿਸ ਸਟੇਟ 'ਚ ਜਿਨ੍ਹਾਂ ਨੂੰ ਠੀਕ ਲੱਗਦਾ ਪਾਰਟੀ ਨੇ, ਉੱਥੇ ਉਹਨਾਂ ਨੇ ਕੀਤਾ। ਹੁਣ ਪੰਜਾਬ 'ਚ ਸਾਡਾ ਕੋਈ ਗਠਬੰਧਨ ਨਹੀਂ, ਅਸੀਂ ਤੇਰਾਂ ਤੇਰਾਂ ਸੀਟਾਂ ਅਸੀਂ ਆਪ ਲੜਾਂਗੇ। ਠੀਕ।